ਵਾਲਮੀਕੀ ਕਹੀਏ, ਬਖਸ਼ ਗੁਨਾਹ ਪ੍ਰਭ ਮੇਰੇ ਤੈਨੂੰ ਬਖਸ਼ਣ।
ਰਾਮ ਜੀ ਨਾਲ ਬੈਠੇ ਨੇ, ਭੋਲੇ ਸ਼ੰਕਰ ਜੀ ਨੇ। ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਛੋਟੇ ਛੋਟੇ ਬੱਚੇ ਵੀ ਭਗਵਾਨ ਦਾ ਸਰੂਪ ਬਣੇ ਹੋਏ ਨੇ, ਵਾਲਮੀਕੀ ਦਾ ਸਰੂਪ। ਤੁਹਾਨੂੰ ਸਾਰਾ ਆਪਾਂ ਲਾਈਵ ਦਿਖਾ ਰਹੇ ਹਾਂ। ਛੋਟੇ ਛੋਟੇ ਬੱਚੇ ਝੂਲੇ ਵਿੱਚ ਦਿਖਾ ਰਹੇ ਹਾਂ ਆਪਾਂ, ਦੇਖੋ ਤੁਸੀਂ, ਛੋਟੇ ਛੋਟੇ ਬੱਚੇ ਵੀ ਦੇਖੋ। ਅੱਗੇ ਦੇਖੋ, ਬੈਂਡ ਬਾਜਾ ਕਰਕੇ ਲੱਗਿਆ ਹੈ। ਨਗਰ ਵੱਲੋਂ ਇਹ ਜਿਹੜੇ ਟਰਾਲੀ ਦੇ ਵਿੱਚ ਸੰਗਤ ਬੈਠੀ ਹੈ, ਦੇਖੋ ਤੁਸੀਂ, ਛੋਟੇ ਛੋਟੇ ਬੱਚੇ ਬੈਠੇ ਹੋਏ ਟਰਾਲੀਆਂ ਦੇ ਵਿੱਚ ਬੈਠੇ ਹੋਏ ਨੇ। ਦੇਖੋ ਮਾਤਾ ਧਰਤੀ ਜਿਹੜੀ ਕਿੰਨੀ ਖੂਬਸੂਰਤ ਲੱਗ ਰਹੀ ਹੈ। ਤ੍ਰਿਪੜੀ ਮੇਨ ਚੌਂਕ ਦੇ ਵਿੱਚ ਸਟੇਜ ਲੱਗੀ ਹੋਈ ਹੈ।
बता नहीं सकता। ਇੱਕ ਇੱਕ ਨੇ।
ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
रहिए अंत वही अनंत वही है। ਦੁਨੀਆ ਦੇ ਵਿੱਚ ਕੋਈ ਹੋ इस बंधन से सदा परे है, इस बंधन से सदा परे है, निराकार है, कई रंग बदले।
ਕਿਵੇਂ ਦੇਖਦੇ ਹੋ?
ਬਹੁਤ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਪੂਰਾ ਸਮਾਜ ਸਾਡਾ ਇਕੱਠਾ ਹੋ ਕੇ ਭਗਵਾਨ ਵਾਲਮੀਕ ਜੀ ਦੀ, ਜੋ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਜੀ ਦੇ ਪ- ਅਹ ਉਤਸਵ 'ਚ ਸ਼ਾਮਿਲ ਹੋਇਆ ਹੈ। ਤੁਸੀਂ ਦੇਖੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਘੱਟੋ ਘੱਟ ਦੋ ਕਿਲੋਮੀਟਰ ਦਾ ਜਾਮ ਹੈ। ਇਹ ਸਾਰੇ ਸਮਾਜ ਦੀ ਇਕਜੁੱਟਤਾ ਦਾ ਪ੍ਰਤੀਕ ਹੈ।
ਅਸੀਂ ਗੱਲ ਕਰੀਏ ਜਿਹੜੀ ਸ਼ੋਭ ਯਾਤਰਾ ਕਿੱਥੋਂ ਦੀ ਕਿੱਥੇ ਕੱਢੀ ਗਈ ਹੈ?
ਇਹ ਸ਼ੋਭਾ ਯਾਤਰਾ ਪਾਸੀ ਰੋਡ ਬਾਬਾ ਜੀਵਨ ਸਿੰਘ ਨਗਰ ਤੋਂ ਸ਼ੁਰੂ ਹੋਈ ਹੈ ਤੇ ਤ੍ਰਿਪੜੀ ਜੰਮੂ ਮਾਰਕੀਟ ਦੇ ਵਿੱਚ ਜਾ ਕੇ ਖਤਮ ਹੋਏਗੀ।
ਬਸ ਜੇ ਗੱਲ ਕਰੀ ਤਾਂ ਜਿਹੜੇ ਸੰਗਤ ਆ ਉਹ ਜਿਹੜੀ ਆਈ ਹੈ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਸੰਗਤਾਂ ਵਾਸਤੇ?
ਮੈਂ ਬਸ ਸਾਰਿਆਂ ਨੂੰ ਇਹੀ ਕਹਾਂਗਾ, ਜਿਸ ਤਰ੍ਹਾਂ ਇਸ ਸਾਲ ਸਭ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ, ਅਗਲੇ ਸਾਲ ਵੀ ਇਸ ਤੋਂ ਡਬਲ ਤਰੀਕੇ ਨਾਲ ਆਪਾਂ ਇਹ ਸ਼ੋਭਾ ਯਾਤਰਾ ਕੱਢੀਏ, ਤਾਂ ਕਿ ਆਪਾਂ ਪੂਰੇ ਸਮਾਜ ਦੇ ਵਿੱਚ ਭਗਵਾਨ ਵਾਲਮੀਕ ਜੀ ਦੇ ਦਿੱਤੇ ਹੋਏ ਉਪਦੇਸ਼ਾਂ ਨੂੰ ਫੈਲਾ ਸਕੀਏ।
ਬਸ ਜੇ ਆਪਾਂ ਗੱਲ ਮਾਰਕੀਟ ਦੀ ਗੱਲ ਕਰੀਏ, ਸੰਗਤਾਂ ਵਾਸਤੇ ਲੰਗਰ ਵੀ ਲਾਏ ਗਏ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਬਹੁਤ ਬਹੁਤ ਅੱਛੀ ਗੱਲ ਹੈ। ਸਾਰੇ ਪੂਰੀ ਮਾਰਕੀਟ ਨੇ ਮਿਲ ਕੇ, ਨਾਲ ਸਾਡੇ ਮੁਹੱਲਿਆਂ ਨੇ ਮਿਲ ਕੇ ਲੰਗਰ ਲਗਾਏ ਨੇ ਹਰ ਜਗ੍ਹਾ ਦੇ ਹਰ ਜਗ੍ਹਾ ਦੇ ਵਿੱਚ, ਜਗ੍ਹਾ ਜਗ੍ਹਾ ਦੇ ਵਿੱਚ ਤੁਸੀਂ ਦੇਖੋ ਸੰਗਤਾਂ ਨੇ ਲੰਗਰ ਲਗਾਏ ਹੋਏ ਨੇ ਜੀ।
ਅੱਜ ਜੇ ਗੱਲ ਕਰੀਏ ਕਿਹੜੇ ਕਿਹੜੇ ਜਿਹੜੇ ਮੁੱਖ ਸਹਿਯੋਗੀ ਹੈ ਜਾਂ ਆਮ ਆਦਮੀ ਪਾਰਟੀ ਸਰਕਾਰ ਹੈ, ਕਿਹੜੇ ਕਿਹੜੇ ਵਿਸ਼ੇ ਤੋਂ ਤੇ ਪਹੁੰਚੇ ਹੈ?
ਦੇਖੋ ਜੀ, ਇਹ ਇੱਕ ਧਾਰਮਿਕ ਅ, ਧਾਰਮਿਕ ਯਾਤਰਾ ਹੈ। ਇਹਦੇ ਵਿੱਚ ਸਾਰੀ ਪਾਰਟੀਆਂ ਸਹਿਯੋਗੀ ਹੈ, ਸਾਰੀਆਂ ਸਾਡੀ ਸਤਿਕਾਰਯੋਗ ਹੈ, ਚਾਹੇ ਉਹ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਹੋਵੇ, ਬੀਜੇਪੀ ਹੋਵੇ, ਕਾਂਗਰਸ ਪਾਰਟੀ ਹੋਵੇ ਜਾਂ ਕੋਈ ਹੋਰ ਇੰਡੀਵਿਜੂਅਲ ਪਾਰਟੀ ਹੋਵੇ, ਉਹ ਸਾਰੀਆਂ ਸਹਿਯੋਗੀ ਨੇ ਤੇ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ।
ਜੇ ਗੱਲ ਕਰੀਏ ਸੰਗਤ ਦੀ ਗੱਲ ਕਰੀਏ, ਜਿਵੇਂ ਪਿਛਲੇ ਸਾਲ ਮੈਂ ਇਹ ਜਿਹੜਾ ਆ ਦਿਨ ਹੈ, ਇਸ ਦਿਨ ਦੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ, ਭਗਵਾਨ ਵਾਲਮੀਕ ਜੀ ਨੇ ਜੋ ਰਸਤਾ ਸਾਰੇ ਸਮਾਜ ਨੂੰ ਦਿਖਾਇਆ ਹੈ, ਉਹਨਾਂ ਦੀ ਕਲਮ ਦੀ ਜੋ ਤਾਕਤ ਹੈ, ਉਹ ਤਾਕਤ ਹਰ ਇੱਕ ਨੂੰ ਪਤਾ ਹੋਣੀ ਚਾਹੀਦੀ ਹੈ। ਸਾਡਾ ਸਮਾਜ ਵੱਧ ਚੜ੍ਹ ਕੇ ਪੜ੍ਹਾਈ ਦੇ ਵਿੱਚ ਹਿੱਸਾ ਲਵੇ ਤਾਂ ਕਿ ਆਪਣੇ ਆਪ ਨੂੰ ਸਕਸੈਸਫੁਲ ਕਰ ਸਕੇ।
ਆਪਾਂ ਜੇ ਬਾਲਮੀਕ ਸਮਾਜ ਦੀ ਗੱਲ ਕਰੀਏ, ਇਹਨਾਂ ਵਾਸਤੇ ਮੰਦਰ ਵੀ, ਪੁਸਤਕ ਵੀ ਬਣਾਏ ਜਾਂਦੇ ਆ ਡਾਕਟਰ ਭੀਮ ਅੰਬੇਡਕਰ ਦੇ, ਪਰ ਜੇ ਸਕੂਲ ਦੀ ਗੱਲ ਕਰੀਏ ਕਿੰਨਾ ਤੇ ਉਹ ਸਕੂਲਾਂ ਦਾ ਮੈਨੇਜਮੈਂਟ ਨਹੀਂ ਕੀਤਾ ਜਾਂਦਾ, ਕਿਵੇਂ ਦੇਖਦੇ ਹੋ ਤੁਸੀਂ?
ਸਕੂਲਾਂ ਦਾ ਅਰੇਂਜਮੈਂਟ, ਐਸੀ ਗੱਲ ਨਹੀਂ ਹੈ ਸਕੂਲਾਂ ਦਾ ਅਰੇਂਜਮੈਂਟ ਨਹੀਂ ਹੈ। ਸਰਕਾਰ ਆਪਣੇ ਆਪਣੇ ਪੱਧਰ ਤੇ ਸਕੂਲਾਂ ਦਾ ਅਰੇਂਜਮੈਂਟ ਕਰਦੇ ਹੈ। ਸਾਥ ਅਸੀਂ ਜੋ ਸ- ਸੰਸਥਾ ਚਲਾਉਂਦੇ ਹਾਂ, doctor B R Ambedkar welfare society, ਉਹਦੇ ਵਿੱਚ ਵੀ ਅਸੀਂ ਇਹ ਪੂਰਾ ਉਪਰਾਲਾ ਕਰਦੇ ਹਾਂ ਵੀ ਜੋ ਇਕਨੋਮਿਕਲ ਵੀਕਰ ਸੈਕਸ਼ਨ ਦੇ ਲੋਕ ਨੇ, ਜੋ ਸਾਡੇ ਸਮਾਜ ਦੇ ਇਕਨੋਮਿਕਲ ਵੀਕਰ ਸੈਕਸ਼ਨ ਹੈ, ਉਹਨਾਂ ਨੂੰ ਆਪਾਂ ਅੱਗੇ ਲੈ ਕੇ ਆਉਂਦੇ ਹਾਂ। ਸਾਡੀ ਇੱਕ ਸੰਸਥਾ ਹੁਣੇ ਰਜਿਸਟਰਡ ਹੋਈ ਹੈ, ਪਿੱਛੇ ਸਾਡੇ ਫਰਵਰੀ ਦੇ ਵਿੱਚ ਇਲੈਕਸ਼ਨ ਵੀ ਸੀਗੇ, ਮੈਂ ਉਹਨਾਂ ਦਾ ਪ੍ਰਧਾਨ ਹਾਂ ਜੀ। ਤੇ ਅਸੀਂ ਉਹ ਸੰਸਥਾ ਨੂੰ ਇਸੇ ਮੋਟਿਵ ਨਾਲ ਬਣਾਈ ਹੈ ਵੀ ਜੋ ਆਪਣੇ ਸ- ਅਹ ਸਮਾਜ ਦੇ ਵਿੱਚ ਵੀਕਰ ਸੈਕਸ਼ਨ ਹੈ, ਉਹਨੂੰ ਉੱਪਰ ਚੱਕਿਆ ਜਾਵੇ ਤੇ ਵੱਧ ਤੋਂ ਵੱਧ ਆਪਾਂ ਉਹਨਾਂ ਨੂੰ ਪੜ੍ਹਾਈ ਵਾਲੇ ਪਾਸੇ ਲੈ ਕੇ ਜਾਏ।
ਕੀ ਨਾਂ ਹੈ ਜੀ?
ਮੇਰਾ ਨਾਮ ਅਮਰਜੀਤ ਕੁਮਾਰ, ਮੈਂ doctor B R Ambedkar welfare society ਦਾ ਸੀਨੀਅਰ ਮੀਤ ਪ੍ਰਧਾਨ ਹਾਂ।
ਪਤਾ ਨਹੀਂ ਅੱਜ ਸ਼ੋਭ ਯਾਤਰਾ ਜਿਹੜੀ ਕੱਢੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਸ਼ੋਭਾ ਯਾਤਰਾ ਤੇ ਸਾਰੇ ਹੀ ਜਿੰਨਾ ਵੀ ਇੰਡੀਆ ਹੈ ਤੇ ਬਾਹਰ ਰਹਿੰਦੇ ਸਾਡੇ ਵਾਲਮੀਕੀ ਸਮਾਜ ਨੂੰ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਤੇ ਸਾਡੇ ਵਾਲਮੀਕੀ ਮਹਾਰਾਜ ਤੇ ਸਾਰਾ ਵਾਲਮੀਕੀ ਮਹਾਰਾਜ ਸਾਰਾ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਸਾਰੇ ਸਮਾਜ ਤੇ ਸਾਰੇ ਵਰਲਡ ਤੇ ਸੁੱਖ ਸ਼ਾਂਤੀ ਰੱਖਣ।
ਜਿਵੇਂ ਸ਼ੋਭ ਯਾਤਰਾ ਉੱਤੇ ਸੰਗਤਾਂ ਵੱਲੋਂ ਲੰਗਰ ਵੀ ਲਾਏ ਗਏ ਆ, ਤ੍ਰਿਪੜੀ ਟਾਊਨ 'ਚ ਵੀ ਲਾਏ ਗਏ ਆ। ਜਦੋਂ ਤੋਂ ਸਟਾਰਟ ਦਾ ਸ਼ੋਭ ਯਾਤਰਾ ਹੋਈ ਹੈ, ਹੁਣ ਤੱਕ ਦਾ ਲੰਗਰ ਚੱਲਦਾ ਆ ਰਿਹਾ, ਕਿਵੇਂ ਦੇਖਦੇ ਹੋ ਤੇ ਕਿਹੜੇ ਸਟੇਜਾਂ ਵੀ ਲਾਈਆਂ, ਕਿਵੇਂ ਦੇਖਦੇ ਹੋ?
ਅਸੀਂ ਸਾਰਿਆਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਵੀ ਸਾਡੇ ਪਿਆਰੇ ਮਿੱਤਰਾਂ ਨੇ, ਸੱਜਣਾਂ ਨੇ, ਭਗਤਾਂ ਨੇ ਵਾਲਮੀਕੀ ਜੀ ਦੇ ਇਹ ਲੰਗਰ ਲਗਾਏ ਨੇ। ਪ੍ਰਮਾਤਮਾ ਉਹਨਾਂ ਦੀ ਨੇਕ ਕਮਾਈ ਦੇ ਵਿੱਚ ਦਿਨ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਜਿਨ੍ਹਾਂ ਨੇ ਸਟੇਜਾਂ ਲਾ ਕੇ ਸਾਰੇ ਸਮਾਜ ਨੂੰ ਸਨਮਾਨਿਤ ਕਰਿਆ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਤੇ ਜਿੰਨੇ ਲੀਡਰ ਸਾਹਿਬਾਨ ਸਾਡੇ ਸੰਜੀਵ ਸ਼ਰਮਾ ਕਾਲੋ ਜੀ, ਮੋਹਿਤ ਮਹਿੰਦਰਾ ਜੀ, ਮੇਅਰ ਸਾਹਿਬ, ਕਮਿਸ਼ਨਰ ਸਾਹਿਬ, ਜਿੰਨੇ ਵੀ ਸਾਹਿਬਾਨ ਆਏ ਨੇ, ਅਸੀਂ ਸਾਰਿਆਂ ਦਾ ਤਹਿ ਦਿਲੋਂ doctor B R Ambedkar welfare society ਵੱਲੋਂ।
ਸਾਰੇ ਹੀ ਸਾਰੇ ਹੀ ਸਮਾਜ ਨੂੰ ਜੈ ਵਾਲਮੀਕੀ। ਅੱਜ ਦੇ ਇਸ ਪਾਵਨ ਦਿਹਾੜੇ ਤੇ ਮੈਂ ਸਾਰੇ ਹੀ ਸਮਾਜ ਨੂੰ ਤੇ ਪਟਿਆਲਾ ਵਾਸੀਆਂ ਨੂੰ ਖਾਸ ਤੌਰ ਤੇ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਜਿਹੜੀ ਸੰਗਤ ਤੁਸੀਂ ਆਪ ਵੀ ਦੇਖ ਰਹੇ ਹੋ, ਕਵਰੇਜ ਕਰਦੇ ਆ ਰਹੇ ਹੋ ਸ਼ੁਰੂ ਤੋਂ, ਅੱਗੇ ਨਾਲੋਂ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ, ਯੋਗਦਾਨ ਪਾ ਰਹੀ ਹੈ ਤੇ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਉਤਸ਼ਾਹ ਨਾਲ ਲੋਕ ਸਾਡੇ ਨਾਲ ਜੁੜ ਰਹੇ ਹੈ doctor B R Ambedkar society ਨਾਲ। ਤੇ ਸਾਡਾ ਲੋਕਾਂ ਨੂੰ ਤੇ ਅਦਰ ਸਮਾਜ ਨੂੰ ਵੀ ਇਹੀ ਸੁਨੇਹਾ ਹੈ ਕਿ ਪੜ੍ਹੋ ਲਿਖੋ, ਅੱਗੇ ਵਧੋ। ਬਸ, ਜੈ ਵਾਲਮੀਕੀ, ਹਰ ਹਰ।
ਮੈਂ ਸਾਰੇ ਜਿੰਨੀ ਸੰਗਤ ਹੈ ਭਗਵਾਨ ਵਾਲਮੀਕ ਦੇ ਜਿਹੜੀ ਹੈ ਅੱਜ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਹਰ ਇੱਕ ਪਰਿਵਾਰ 'ਚ ਨੌਜਵਾਨ, ਬਜ਼ੁਰਗ, ਹਰ ਇੱਕ ਪ੍ਰਮਾਤਮਾ ਨੂੰ ਅੱਗੇ ਖੁਸ਼ੀਆਂ ਲਿਆਵੇ, ਕਿਉਂਕਿ ਇਹ ਪੰਜਾਬ ਦੇ ਗੁਰੂਆਂ ਦੀ ਧਰਤੀ ਹੈ ਜਿਨ੍ਹਾਂ ਨੇ ਸਾਨੂੰ ਮਿਹਨਤ ਕਰਨੀ ਸਿਖਾਈ ਹੈ। ਅੱਜ ਉਹਨਾਂ ਦੇ ਰਾਹ ਤੇ ਚੱਲ ਕੇ ਜਿਹੜੀ ਸਹੀ ਸਿੱਖਿਆ ਲੈ ਕੇ ਸਹੀ ਸਾਨੂੰ ਮਿਹਨਤ ਕਰਨ ਦਾ ਉਹਨਾਂ ਨੇ ਜਿਹੜਾ ਸਾਨੂੰ ਸੰਕਲਪ ਦੇ ਕੇ ਗਏ ਨੇ, ਉਹ ਅੱਜ ਪੂਰਾ ਕਰਨਾ ਚਾਹੀਦਾ। ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਜਿੰਨੀ ਸੰਗਤ ਇੱਥੇ ਆਈ ਹੈ ਸਾਰਿਆਂ ਦੀ ਬਹੁਤ ਬਹੁਤ ਵਧਾਈ।
ਜੇ ਬਾਲਮੀਕ ਸਮਾਜ ਦੀ ਗੱਲ ਕਰੀਏ, ਬਾਲਮੀਕ ਸਮਾਜ ਨੇ ਇਸ ਅ, ਸ਼ੋਭ ਯਾਤਰਾ ਨੂੰ ਬੜੇ ਢੰਗ ਨਾਲ ਅ, ਸਫ਼ਰ ਕੀਤਾ ਹੈ ਔਰ ਤੈਅ ਕੀਤਾ ਹੈ, ਕਿਵੇਂ ਦੇਖਦੇ ਹੋ?
ਸਫ਼ਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਨਾਲ ਪੰਜਾਬ ਸੰਸਾਰ ਚੱਲਦਾ ਹੈ, ਜਿਹੜੇ ਆਪਣੀ ਮਿਹਨਤ ਤੇ ਲਗਨ ਨਾਲ ਆਪਦੇ ਕਰਦੇ ਨੇ, ਆਪਦਾ ਟਾਈਮ ਕੱਢ ਕੇ। ਅੱਜ ਸਾਰੀ ਸੰਗਤ ਮੈਂ ਦੇਖ ਰਿਹਾ ਜਦੋਂ ਤੋਂ ਸ਼ੁਰੂ ਹੋਏ ਨੇ ਸਾਰੇ ਤੇ ਫਿਰ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਸਾਰੀ ਸੰਗਤ ਦੇ ਨੌਜਵਾਨ ਤੁਸੀਂ ਦੇਖਿਆ ਕਿੰਨਾ ਉਤਸ਼ਾਹ ਦੇ ਨਾਲ ਇਹ ਕਰਦੇ ਨੇ। ਇਹ ਇਹ ਉਹ ਨੌਜਵਾਨ ਨੇ ਜਿਹੜੇ ਆਪਦੀ ਮਿਹਨਤ ਕਰਨ ਤੋਂ ਬਾਅਦ ਵੀ ਆਪਦਾ ਟਾਈਮ ਕੱਢ ਕੇ ਜਿਹੜਾ ਗੁਰੂ ਵਾਸਤੇ ਲਾਉਂਦੇ ਨੇ। ਸਾਰਿਆਂ ਨੂੰ ਵਧਾਈ ਦਿੰਦਾ।
ਅ, ਪ੍ਰਗਟ ਦਿਵਸ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ ਦੇ ਮੌਕੇ ਤੇ?
ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਕਿਉਂਕਿ ਭਗਵਾਨ ਨੇ ਜਿਹੜਾ ਆਪਾਂ ਨੂੰ ਮਿਹਨਤ ਕਰਨੀ ਸਿਖਾਈ ਹੈ, ਆਪਣੇ ਨਸ਼ਿਆਂ ਤੋਂ ਦੂਰ ਰਹਿਣ, ਆਪਦੀ ਮਿਹਨਤ ਕਰਨ ਤੇ ਜਿੰਨਾ ਵੀ ਵੱਧ ਤੋਂ ਵੱਧ ਆਪਦੀ ਕੋਈ ਸੇਵਾ ਦੀ ਭਾਵਨਾ ਆਪਾਂ ਕਰ ਸਕਦੇ ਹਾਂ, ਉਹ ਵੱਧ ਤੋਂ ਵੱਧ ਕਰਨੀ।
ਕੀ ਕਹਿਣਾ ਚਾਹੁੰਦੇ ਹੋ ਸ਼ੋਭ ਯਾਤਰਾ ਜਿਹੜੀ ਆ ਰਹੀ ਹੈ।
ਮੈਂ ਕਹਿ ਰਿਹਾ, ਉਤਸ਼ਾਹ ਦੇਖਦੇ ਬਣਦਾ ਜੀ। ਤੁਸੀਂ ਦੇਖੋ ਕਿੰਨਾ ਉਤਸ਼ਾਹ ਲੋਕਾਂ 'ਚ। ਔਰ ਮੈਂ ਪਹਿਲਾਂ ਤਾਂ ਸਾਰੀ ਪਟਿਆਲੇ ਦੀ ਜਨਤਾ ਨੂੰ, ਸਾਰੇ ਵਾਲਮੀਕੀ ਭਾਈਚਾਰੇ ਨੂੰ ਪ੍ਰਗਟ ਦਿਵਸ ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਅਰਦਾਸ ਕਰਾਂਗਾ ਪਰਮਾਤਮਾ ਅੱਗੇ ਕਿ ਇਹ ਖੁਸ਼ੀ ਦਾ ਦਿਵਸ ਹਰ ਸਾਲ ਇਵੇਂ ਹੀ ਖੁਸ਼ੀਆਂ ਨਾਲ ਆਉਂਦਾ ਰਹੇ।
ਜੋ ਪ੍ਰਗਟ ਦਿਵਸ ਦੀ ਗੱਲ ਕਰੀਏ ਅੱਜ ਦੇ ਮੌਕੇ ਤੇ
ਲੋਕਾਂ ਨੂੰ ਵਾਲਮੀਕੀ ਪ੍ਰਗਟ ਦਿਵਸ ਤੇ ਮੇਰਾ ਇਹੀ ਸੁਨੇਹਾ ਵੀ ਜੋ ਵਾਲਮੀਕੀ ਸਾਹਿਬ ਨੇ ਇੰਨੀ ਸ੍ਰਿਸ਼ਟੀ ਰਚਨਾ ਉਹਨਾਂ ਨੂੰ ਕਿਹਾ ਜਾਂਦਾ, ਕਿਸੇ 'ਚ ਕੋਈ ਭੇਦਭਾਵ ਨਹੀਂ ਰੱਖਿਆ। ਇਵੇਂ ਹੀ ਅਰਦਾਸ ਕਰਾਂਗੇ ਕਿ ਕਿਸੇ ਦੇ ਮਨ 'ਚ ਕਿਸੇ ਲਈ ਕੋਈ ਭੇਦਭਾਵ ਨਾ ਹੋਵੇ, ਭਾਈਚਾਰਾ ਇਵੇਂ ਹੀ ਬਣਿਆ ਰਹੇ।